ਮੈਟ੍ਰਿਕ ਬੰਦਾ ਇੱਕ ਗ੍ਰੈਜੂਏਟ ਬੰਦੇ ਨੂੰ ਇਹ ਗੱਲ ਕਹਿ ਰਿਹਾ ਕਿ ਫਿਰਦਾ ਹੁੰਦਾ ਸੀ ਫਰੀ ਸ਼ੇਮ ਆਉਣੇ ਪਈ ਭਾਈ ਸਾਹਿਬ ਤੁਹਾਡੇ ਬਰਥ ਤੋਂ ਪਹਿਲਾਂ ਉਹ ਹੋ ਸਰਦਾਰ ਬੂਟਾ ਸਿੰਘ ਹੋਰੀ ਵਜ਼ੀਰ ਬਣ ਗਏ ਸੀ ਸਰਦਾਰ ਬੂਟਾ ਸਿੰਘ ਅਰਗੇ ਇੰਟੈਲੀਜੈਂਟ ਬੰਦੇ ਜਿੰਨੀ ਕਾਕਾ ਜੀ ਦੀ ਕੁਆਲੀਫਿਕੇਸ਼ਨ ਆ ਉੰਨੇ ਵਾਰੀ ਤਾਂ ਉਹਨਾਂ ਨੇ ਆਪਣਾ ਮਿਨਿਸਟਰੀਆਂ ਹੜਾਈਆਂ ਉਹਨੇ ਵਾਰੀ ਮਿਨਿਸਟਰ ਰਹਿ ਚੁੱਕਿਆ ਉਹ ਤੁਹਾਡੀ ਕੁਆਲੀਫਿਕੇਸ਼ਨ ਜਿੰਨੇ ਵਡਿੰਗ ਸਾਹਿਬ ਬੜੀ ਹੀ ਇੱਕ ਜ਼ਿੰਮੇਵਾਰ ਵਾਲੀ ਪੋਸਟ ਤੇ ਬਰਾਸ਼ਮਾਨਾ ਨੈਸ਼ਨਲ ਕਾਂਗਰਸ ਦੇ ਪ੍ਰਧਾਨ ਸੀ ਯੂਥ ਕਾਂਗਰਸ ਦੇ ਉਹ ਪ੍ਰਧਾਨ ਰਹੇ ਆ ਤੇ ਇਹੋ ਜੀ ਇੱਕ ਐਡੀ ਵੱਡੀ ਜ਼ੁਮੇਂਦਾਰੀ ਵਾਲੀ ਪੋਸਟ ਤੇ ਇਲੈਕਸ਼ਨ ਦੇ ਵਿੱਚ ਇਲੈਕਸ਼ਨ ਦੇ ਦੌਰਾਨ ਇਲੈਕਸ਼ਨ ਚੱਲਦੇ ਦੌਰਾਨ ਇਹੋ ਜਿਹੇ ਅਲਫਾਜ਼ ਯੂਜ਼ ਕਰਨੇ ਪਤਾ ਨਹੀਂ ਕੀ ਦਿਮਾਗ ਚ ਆਇਆ ਉਹਨਾਂ ਦੇ ਕੀ ਸੋਚ ਕੇ ਇਹੋ ਜਿਹੇ ਅ ਅਲਫਾਜ਼ ਯੂਜ਼ ਕੀਤੇ ਤੇ ਕਿਨਾਂ ਨੂੰ ਉਹ ਇਹ ਗੱਲ ਕਹਿ ਕੇ ਪਰਮਾਉਣਾ ਚਾਹੁੰਦੇ ਸੀ ਜਾਂ ਕੀ ਲੋਕਾਂ ਦੇ ਵਿੱਚ ਇੱਕ ਮੈਸੇਜ ਦੇਣਾ ਚਾਹੁੰਦੇ ਸੀ ਬੜੀ ਗੱਲ ਸੁਣ ਕੇ ਨਾ ਮੈਨੂੰ ਬੜਾ ਫੀਲ ਹੋਇਆ ਮੈਨੂੰ ਬੜਾ ਮਤਲਬ ਸ਼ਰਮ ਮਹਿਸੂਸ ਹੋਈ ਕਿ ਦੇਖੋ ਸਰਦਾਰ ਬੂਟਾ ਸਿੰਘ ਸਾਹਿਬ ਕੋਈ ਆਮ ਤੁਰੇ ਫਿਰਦੇ ਕੋਈ ਆਪਣਾ ਮਾਮੂਲੀ ਇਨਸਾਨ ਨਹੀਂ ਸੀਗੇ ਪਰ ਭਾਈ ਸਾਹਿਬ ਸਰਦਾਰ ਸਾਹਿਬ ਤੁਹਾਨੂੰ ਮੈਂ ਦੱਸਣਾ ਚਾਹਣਾ ਵਿਡਿੰਗ ਸਾਹਿਬ ਕਿ ਜਿੰਨਾ ਟਾਈਮਾਂ ਦੇ ਵਿੱਚ ਤੁਸੀਂ میٹرਕ ਕੀਤੀ ਸੀ ਨਾ ਤੁਹਾਡੀ ਹਿਸਟਰੀ ਦੇਖੀ ਸੀ ਮੈਂ ਤੁਸੀਂ 1995 ਦੇ ਵਿੱਚ ਮੈਟ੍ਰਿਕ ਕੀਤੀ ਆ 1995 ਤੱਕ ਸਰਦਾਰ ਬੂਟਾ ਸਿੰਘ ਪੰਜ ਅਹੁਦਿਆਂ ਤੇ ਸੈਂਟਰ ਦੇ ਵਿੱਚ ਬਰਾਜਮਾਨ ਰਹੇ ਚੁੱਕੇ ਸੀ ਪੰਜ ਅਹੁਦਿਆਂ ਤੇ ਕੈਬਨਟ ਰੈਂਕ ਤੇ ਜਦੋਂ ਤੁਸੀਂ ਮੈਟ੍ਰਿਕ ਕੀਤੀ ਹੈ ਤੇ ਭਾਈ ਸਾਹਿਬ ਤੁਹਾਡੇ ਬਰਥ ਤੋਂ ਪਹਿਲਾਂ ਓਹੋ ਸਰਦਾਰ ਬੂਟਾ ਸਿੰਘ ਹੋਰੀ ਵਜ਼ੀਰ ਬਣ ਗਏ ਸੀ ਤੇ ਆਪਾਂ ਉਹਨਾਂ ਦੇ ਪ੍ਰਤੀ ਇਹ ਗੱਲ ਕਹਿ ਰਹੇ ਹਾਂ ਇੱਕ ਬੰਦਾ ਹੁੰਦਾ ਸੀ ਬੂਟਾ ਸਿੰਘ ਉਹਦਾ ਨਾਮ ਸੀ ਰੰਗ ਬਾਰੇ ਆਪਾਂ ਟਿੱਪਣੀ ਕਰ ਰਹੇ ਹਾਂ ਪੱਟੇ ਕੱਟ ਰਿਆ ਸੀ ਇਹ ਵੱਡਦਾ ਹੁੰਦਾ ਸੀ ਇੱਥੇ ਪੱਟੇ ਉਹਨੂੰ ਚੱਕ ਕੇ ਕਾਂਗਰਸ ਨੇ ਐਡਾ ਵੱਡਾ ਰੁਤਬਾ ਦੇਤਾ ਇਹ ਬੜਾ ਬੜੀ ਹੈਰਾਨੀ ਵਾਲੀ ਗੱਲ ਆ ਇਹ ਗੱਲ ਜੇ ਤੁਸੀਂ ਕਰਨੀ ਚਾਹੁੰਦੇ ਸੀ ਰਿਸਪੈਕਟ ਦੇ ਕੇ ਵੀ ਆਪਾਂ ਕਰ ਸਕਦੇ ਸੀ ਪਰ ਬੜੀ ਮਤਲਬ ਕਿ ਐਡੇ ਵੱਡੇ ਰੁਤਬੇ ਤੇ ਹੋ ਕੇ ਤੁਸੀਂ ਇਹੋ ਜੀ ਸ਼ਬਦਾਵਲੀ ਯੂਜ਼ ਕਰਦੇ ਹੋ ਕਦੇ ਸੋਚਿਆ ਵੀ ਨਹੀਂ ਸੀ ਤੇ ਇਹ ਜਿਹੜਾ ਭਾਈਚਾਰਾ ਬਾਅਦ ਤੁਸੀਂ ਕਹਿ ਰਹੇ ਹੋ ਆਪਣਾ ਰੰਗਰੇਟੇ ਗੁਰੂ ਕੇ ਬੇਟੇ ਭਾਈ ਸਾਹਿਬ ਗੁਰੂ ਸਾਹਿਬ ਨੇ ਇਹਨਾਂ ਨੂੰ ਆਪਦੇ ਗੱਲ ਨਾਲ ਲਾਇਆ ਸੀ ਔਰ ਬੜੀ ਮਾਰਸ਼ਲ ਕੌਮ ਕਹਿ ਕੇ ਇਹਨਾਂ ਨੂੰ ਮਗਾਜੇਸਟ ਇਹਨਾਂ ਕਰਕੇ ਹੀ ਅੱਜ ਆਪਣੀਆਂ ਸਰਦਾਰੀਆਂ ਕਾਇਮ ਆ ਭਾਈ ਸਾਹਿਬ ਆਪਣੀ ਪੱਗ ਦੀ ਇਲਾਜ ਇਹਨਾਂ ਨੇ ਰੱਖੀ ਸੀ ਤੇ ਇਹਨਾਂ ਦੇ ਅਪ੍ਰਤੀ ਆਪਾਂ ਇਹਨਾਂ ਦੇ ਰੰਗ ਪਰਖਨੇ ਤੇ ਇਹਨਾਂ ਨੂੰ ਇਤੋਂ ਦਾ ਕੁਝ ਕਰਨਾ ਬੜੀ ਮਾੜੀ ਗੱਲ ਆ ਤੇ ਇਹੋ ਜੀ ਆਪਣਾ ਸੱਜਣ ਸਰਦਾਰ ਬੂਟਾ ਸਿੰਘ ਜੀ ਹੋਮ ਮਿਨਿਸਟਰੀ ਇਨਨ ਨੇ ਹੋਮ ਮਿਨਿਸਟਰੀ ਦਾ ਆਨੰਦ ਮਾਣਿਆ ਹਿੰਦੁਸਤਾਨ ਦੀ ਦਾ ਐਸਸੀ ਕਮਿਸ਼ਨ ਦੇ ਹਿੰਦੁਸਤਾਨ ਦੇ ਚੇਅਰਮੈਨ ਰਹੇ ਹਨ ਜਿਹਨੂੰ ਤੁਸੀਂ ਆਹ ਦੱਸ ਰਹੇ ਹੋ ਉਸ ਟਾਈਮ ਦੀ ਬੀਏ ਆਨਰਸ ਕੀਤੀ ਜੀ ਆ ਅੰਮ੍ਰਿਤਸਰ ਸੌਰੀ ਜਲੰਧਰ ਤੋਂ ਖਾਲਸਾ ਲਾਇਲਪੁਰ ਖਾਲਸਾ ਕਾਲਜ ਤੋਂ ਠੀਕ ਤੁਹਾਡੀ ਕੁਆਲੀਫਿਕੇਸ਼ਨ ਆ ਪਾਈ ਸਾ ਮੈਂ ਦੇਖ ਕੇ ਹੈਰਾਨ ਰਹਿ ਗਿਆ ਤੁਸੀਂ ਤਾਂ ਹੋਈ میٹرਕ ਤੇ ਇੱਕ میٹرਕ ਬੰਦਾ ਇੱਕ ਮੈਂ ਮੈਂ ਵਾਰੀ ਵਾਰੀ ਫਿਰ ਉਹੀ ਉਹੀ ਗੱਲ ਕਹਿ ਰਿਹਾ ਵੀ ਇੱਕ میٹرਕ ਬੰਦਾ ਇੱਕ ਗ੍ਰੈਜੂਏਟ ਬੰਦੇ ਨੂੰ ਇਹ ਗੱਲ ਕਹਿ ਰਿਹਾ ਕਿ ਫਿਰਦਾ ਹੁੰਦਾ ਸੀ ਖਰੀ ਸ਼ੇਮ ਆਣੀ ਉਹ ਭਾਈ ਸਾਹਿਬ ਠੀਕ ਆ ਤੁਸੀਂ ਮਾਫੀ ਮੰਗੀ ਆ ਚਲੋ ਬਹੁਤ ਵੱਡਾ ਦਿਲ ਆ ਆਪਣੇ ਭਾਈਚਾਰੇ ਦਾ ਬਹੁਤ ਵੱਡਾ ਦਿਲ ਆ ਉਹ ਸਾ ਤੋਂ ਤੁਹਾਨੂੰ ਮਾਫ ਕਰਦੇ ਨੇ ਬਟ ਇਹਦੇ ਵਿੱਚ ਤੁਹਾਡੀ ਜੋ ਅੰਦਰ ਸੀ ਨਾ ਤੁਹਾਡੇ ਉਹ ਗੱਲ ਝਲਕ ਕੇ ਬਾਹਰ ਆ ਗਈ ਕਿ ਤੁਸੀਂ ਕਿਸ ਟਾਈਪ ਦੀ ਰਾਜਨੀਤੀ ਕਰਦੇ ਆ ਤੋ ਬੜੀ ਮੰਦ ਭਾਗੀ ਗੱਲ ਮੈਂ ਤਾਂ ਕਹੂੰਗਾ ਜੀ ਤੁਸੀਂ ਯੂਜ਼ ਕੀਤੀ ਹੈ ਚਾਰ ਬੋਟਾਂ ਬਟੂਰਨ ਪਿੱਛੇ ਬੜੀ ਗਲਤ ਸ਼ਬਦਾਵਲੀ ਤੁਸੀਂ ਯੂਜ਼ ਕੀਤੀ ਹੈ ਜਿਹੜੀ ਆਪਾਂ ਨੂੰ ਨਹੀਂ ਕਰਨੀ ਚਾਹੀਦੀ ਪਰ ਇੰਨਾ ਕੁਐਸਚਨ ਮੈਂ ਤੁਹਾਨੂੰ ਜ਼ਰੂਰ ਕਰੂੰਗਾ ਕਿ ਜਿਹੜੇ ਹੁਣ ਕਾਂਗਰਸ ਦੇ ਆਪਣੇ ਮੌਜੂਦਾ ਪ੍ਰਧਾਨ ਨੇ 올 ਇੰਡੀਆ ਦੇ ਜਿਨ੍ਹਾਂ ਦਾ ਨਾਮ ਹੈਗਾ ਖੜਕੇ ਸਾਹਿਬ ਉਹਨਾਂ ਨਾਲ ਵੀ ਤੁਸੀਂ ਇਹੋ ਜੀ ਸ਼ਬਦਾਵਲੀ ਯੂਜ਼ ਕਰੋਗੇ ਉਹਨਾਂ ਦਾ ਰੰਗ ਵੀ ਤੁਸੀਂ ਪਰਖੋਗੇ ਉਹਨਾਂ ਬਾਰੇ ਵੀ ਤੁਸੀਂ ਦੱਸੋਗੇ ਸਾਰਾ ਕੁਝ ਕਿਉਂਕਿ ਫੋਟ ਆਪ ਨੂੰ ਆਪ ਨੂੰ ਬੋਟਾ ਵੈਰੀ ਮਿਲਣੀ ਹੈ ਨਾ ਤੁਹਾਡੇ ਹਿਸਾਬ ਨਾਲ ਕਿ ਉਹਨਾਂ ਬਾਰੇ ਵੀ ਟਿੱਪਣੀ ਕਰਦੇ ਹੋ ਅੱਜ ਇਹਨਾਂ ਬਾਰੇ ਕਿਥੇ ਕਰਨ ਉਹਨਾਂ ਬਾਰੇ ਕਰਦੇ ਇਹ ਬੜੀ ਮਾਰੀ ਗੱਲ ਬਹੁਤ ਮਾਰੀ ਗੱਲ ਬਹੁਤ ਵਾਸਤੇ ਇਹ ਬੁਝਾਲ ਖਾਣ ਨਹੀਂ ਯੂਜ਼ ਕਰਨੇ ਚਾਹੀਦੇ ਚਲੋ ਇਸ ਗੱਲ ਦੀ ਵੀ ਥੋੜੀ ਮੈਂ ਅ ਤਾਰੀਫ ਕਰਦਾ ਕਿ ਤੁਸੀਂ ਸੌਰੀ ਫੀਲ ਕੀਤਾ ਪਰ ਐਡੀ ਵੱਡੀ ਤੁਸੀਂ ਇਹ ਇਹ ਵੱੱਜਰ ਗਿਨਾਹ ਕੀਤਾ ਤੇ ਜਿੱਦੀ ਤੁਹਾਨੂੰ ਮਾਫੀ ਨਹੀਂ ਮਿਲਣੀ ਤੁਸੀਂ ਬੇਸ਼ੱਕ ਮਾਫੀयां ਮੰਗ ਰਹੇ ਹੋ ਪਰ ਇਸ ਭਾਈਚਾਰੇ ਨੇ ਦੇਣੀ ਨਹੀਂ ਬਹੁਤ ਵੱਡੀ ਦੇਣ ਆ ਇਹਨਾਂ ਦੀ ਆਪਣੇ ਆਪ ਦੀ ਸੋ ਮੈਂ ਤਾਂ ਇੰਨੇ ਹੀ ਕਹਾਂਗਾ ਕਿ ਦੇਖੋ ਤੁਸੀਂ ਮੈਥੋਂ ਇਹ ਕੁਐਸਚਨ ਪੁੱਛੇ ਤੁਸੀਂ ਆਏ ਸੀ ਮੈਂ ਆਪਦੇ ਜੋ ਮੇਰੇ ਮਨ ਸੀ ਜੋ ਮੇਰੇ ਅੰਦਰ ਸੀ ਫੀਲ ਹੋ ਰਿਹਾ ਸੀ ਮੈਨੂੰ ਮੈਂ ਉਹ ਸਾਰਾ ਕੁਝ ਤੁਹਾਨੂੰ ਦੱਸਤਾ ਬਾਕੀ ਇਹਨਾਂ ਦੇ ਅਗੇਂਸਟ ਅਵਲਿੰਗ ਸਾਹਿਬ ਦੇ ਅਗੇਂਸਟ ਐਫ ਆਈ ਆਰ ਲਾਜ ਹੋਈ ਆ ਔਰ ਉਹ ਹੋਣੀ ਵੀ ਚਾਹੀਦੀ ਸੀ ਜੀ ਉਹ ਤਾਂ ਬਿਲਕੁਲ ਜੈਨੂਨ ਹੋਈ ਹੈ ਕਿਉਂਕਿ ਸਾਰੀ ਦੁਨੀਆ ਦੇ ਸਾਹਮਣੇ ਸਰਦਾਰ ਬੂਟਾ ਸਿੰਘ ਅਰਗੇ ਇੰਟੈਲੀਜੈਂਟ ਬੰਦੇ ਜਿੰਨੀ ਕਾਕਾ ਜੀ ਦੀ ਕੁਆਲੀਫਿਕੇਸ਼ਨ ਆ ਉਹਨੇ ਵਾਰੀ ਤਾਂ ਉਹਨਾਂ ਨੇ ਆਪਣਾ ਮਿਨਿਸਟਰੀਆਂ ਹੜਾਈਆਂ ਉਹਨੇ ਵਾਰੀ ਮਿਨਿਸਟਰ ਰਹਿ ਚੁੱਕਿਆ ਉਹ ਤੁਹਾਡੀ ਕੁਆਲੀਫਿਕੇਸ਼ਨ ਜਿੰਨੇ ਤੋ ਇਹੋ ਜਿਹੇ ਬੰਦੇ ਅਗੇਂਸਟ ਜਾਤ ਪਾਤ ਤੋਂ ਉੱਪਰ ਉੱਠ ਕੇ ਆਪਾਂ ਨੂੰ ਗੱਲ ਕਰਨੀ ਚਾਹੀਦੀ ਤੇ ਐਨੇ ਕੁਆਲੀਫਾਈਡ ਬੰਦੇ ਡਾਕਟਰ ਪੀ ਮਰਾਓ ਅੰਬੇਦਕਰ ਸਾਹਿਬ ਨੇ ਆਪਣਾ ਸੰਵਧਾਨ ਲਿਖਿਆ ਕੱਲ ਨੂੰ ਤੁਸੀਂ ਉਹਨਾਂ ਬਾਰੇ ਵੀ ਟਿੱਪਣੀ ਕਰੋਗੇ ਉਹਨਾਂ ਦੇ ਰੰਗ ਬਾਰੇ ਵੀ ਟਿੱਪਣੀ ਕਰੋਗੇ ਸੋ ਥਿਸ ਇਜ਼ ਵੈਰੀ ਟੈਸੋ ਮੈਂ ਤਾਂ ਇੰਨੀ ਗੱਲ ਹੀ ਕਹਿਣੀ ਸੀ ਜੋ ਮੈਂ ਜੋ ਮੇਰੇ ਮਨ ਤੁਸੀਂ ਮੈਂ ਕਹਤੀ ਤੇ ਪਰ ਇਹ ਜੋ ਹੋਇਆ ਇਹ ਬਹੁਤ ਆਚਾ ਹੈ ਮोटा ਅੱਛਾ ਨਹੀਂ ਤੁਸੀਂ ਬੋਲੇ